ਲਗਾਤਾਰ ਅ, ਕਾਫੀ ਅਰਸੇ ਤੋਂ punjab ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਦੇਸ਼ ਦੇ ਦੁਸ਼ਮਣਾਂ ਵੱਲੋਂ ਹੁੰਦੀਆਂ ਰਹਿੰਦੀਆਂ ਨੇ, ਔਰ punjab ਦਾ ਜਿਹੜਾ ਭਾਈਚਾਰਾ ਉਹ ਇੰਨਾ ਮਜ਼ਬੂਤ ਹੈ ਕਿ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਹਨੂੰ ਉਹ ਆਪਣੇ ਸ- ਇਰਾਦਿਆਂ 'ਚ ਸਫਲ ਨਹੀਂ ਹੁ- ਹੁੰਦੇ।
ਥੱਲੇ ਕਰੋ ਪਲੀਜ਼, ਆਰਾਮ ਨਾਲ ਖੜਾ, ਮੈਂ ਇੱਥੇ ਖੜਾ।
ਕੱਲ ਰਾਤ ਜੋ ਮੋਹਾਲੀ ਦੇ ਵਿੱਚ ਘਟਨਾ ਹੋਈ ਹੈ, ਮੈਂ dgp ਸਾਹਿਬ ਨਾਲ, ਸਾਰੇ ਇੰਟੈਲੀਜੈਂਸ ਦੇ ਅਫਸਰਾਂ ਨਾਲ meeting ਲਈ ਹੈ ਔਰ ਸਾਰਾ ਡਿਟੇਲ ਜਿਹੜੀ ਹੈ ਉਹ ਨਿਕਲ ਰਹੀ ਹੈ, ਔਰ ਗ੍ਰਿਫਤਾਰੀਆਂ ਕੁਝ ਹੋ ਵੀ ਗਈਆਂ, ਕੁਝ ਹੋ ਜਾਣਗੀਆਂ ਤੇ ਜੜ੍ਹਾਂ ਤੱਕ ਪਹੁੰਚ ਜਾਂਗੇ। ਤੇ ਮੈਂ ਇਹੀ ਵਾਰ-ਵਾਰ ਕਹਿਣਾ ਚਾਹੁੰਦਾ ਤੁਹਾਡੇ ਜਰੀਏ ਕਿ ਜਿਹਨੇ ਵੀ punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਸਜ਼ਾ ਮਿਲੂਗੀ। ਉਹਨਾਂ ਦੀਆਂ ਕਈ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਅਸੀਂ punjab ਜਿਹੜਾ ਹੱਸਦਾ ਵਸਦਾ punjab ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਤੇ ਸਖਤ ਤੋਂ ਸਖਤ ਸਜ਼ਾ ਮਿਲੂਗੀ। ਅ, ਅੱਜ ਸ਼ਾਮ ਤੱਕ ਕਾਫੀ ਕੁਝ ਕਲੀਅਰ ਹੋ ਜਾਊਗਾ। ਸੋ ਇੰਟੈਲੀਜੈਂਸੀ ਦੇ ਅਫਸਰ ਔਰ ਪੁਲਿਸ ਦੇ ਅਫਸਰ ਜਿਹੜੇ ਨੇ ਉਹ ਇਸ ਗੱਲ ਤੇ ਲੱਗੇ ਹੋਏ ਨੇ ਤੇ ਬੜੀ ਜਲਦੀ ਜਿਹੜਾ ਹੈ ਇਹ ਉਹ ਦੋਸ਼ੀ ਜਿਹੜੇ ਨੇ ਸਲਾਖਾਂ ਦੇ ਪਿੱਛੇ ਹੋਣਗੇ।
ਬਾਹਰਲੀ ਬਾਹਰਲੀ ਤਾਕਤਾਂ ਦਾ ਹੈਗਾ ਸਰ।
ਮੁੱਢਲੀ ਜਾਂਚ ਮੁੱਢਲੀ ਜਾਂਚ ਦੇ ਵਿੱਚ ਕੀ ਚੀਜ਼ ਸਾਹਮਣੇ ਆਈ ਹੈ ਜੀ?
ਸੀਐਮ ਸਾਹਿਬ,
ਮੈਂ ਇਹ ਦੱਸ ਨਹੀਂ ਸਕਦਾ,
ਸੀਐਮ ਸਾਹਿਬ,
ਜੀ ਜੀ
ਹਜੇ ਜਾਂਚ ਜਾਰੀ।
ਸੀਐਮ ਸਾਹਿਬ, ਬਾਹਰਲੀ ਤਾਕਤਾਂ ਹੈਗੀਆਂ ਕੋਈ?
ਜੀ ਸਰ, ਤਾਂ ਮੁੱਖ ਮੰਤਰੀ punjab.